ਰੱਬੀ ਰੂਹਾਂ ਦੁਨੀਆ ਦੇ ਹਰੇਕ ਕੋਨੇ 'ਚ ਰਹਿੰਦੀਆਂ। ਮੈਂ ਸੰਦਨ ਵੈਲੀ ਟਰੈਕ ਕਰਨ ਵਾਸਤੇ ਆਇਆ ਸੀ। ਇਹਨਾਂ ਨੇ ਮੈਥੋਂ ਜਿਹੜੀ ਫੀਸ ਲੈਣੀ ਸੀ ਆਪਣੀ, ਉਹ ਤਾਂ ਲਈ ਲਈ ਦੋ ਹਜ਼ਾਰ ਰੁਪਈਆ। ਟਰੈਕ ਵੀ ਵਧੀਆ ਕਰਵਾਇਆ। ਉਸ ਤੋਂ ਬਾਅਦ ਰਾਤ ਹਨੇਰਾ ਹੋ ਗਿਆ ਤਾਂ ਮੈਨੂੰ ਕਹਿੰਦਾ, ਯਾਰ ਤੂੰ ਹੁਣ ਕਿੱਥੇ ਜਾਏਂਗਾ ਇਦੂੰ ਬਾਅਦ? ਨਾਲੇ ਮੈਨੂੰ ਘਰੇ ਰੱਖਿਆ, ਕੱਲ੍ਹ ਸ਼ਾਮ ਦੀ ਰੋਟੀ ਖਵਾਈ ਤੇ ਹੁਣ ਸਵੇਰ ਦੀ ਰੋਟੀ ਫਿਰ ਖਵਾਈ ਜਾਂਦੇ ਆ। ਹਾਂਜੀ ਸੁਨੀਲ ਭਈਆ, कुछ नहीं चाहिए, कुछ नहीं चाहिए।
ऐसा चाहिएगा?
ना ना, बहुत है सब कुछ। आप कहाँ जा रहे हैं?
आता ना।
आइए फिर अपन जाते हैं उधर, ठीक है ना?
ओके, अब साथ में जाते हैं।
ਹਾਂ, ਦਿਨ ਚੜ੍ਹ ਗਿਆ ਤੇ ਕਹਿੰਦੇ ਤੈਨੂੰ ਸਵੇਰੇ ਨਾ ਰੋਟੀ ਖਵਾ ਕੇ ਤੋਰਾਂਗੇ। ਇਹ ਆਪ ਬਾਜਰੇ ਦੀ ਰੋਟੀ ਖਾਂਦੇ ਆ, ਮੇਰੇ ਵਾਸਤੇ ਕਣਕ ਦੀ ਰੋਟੀ ਸਪੈਸ਼ਲ ਬਣਾਈ ਆ। ਕਣਕ ਦੀ ਰੋਟੀ, ਆਲੂ ਦੀ ਸਬਜ਼ੀ, ਚਟਨੀ। ਚਟਨੀ ਵੀ ਸਪੈਸ਼ਲ ਪੰਜਾਬ ਵਾਲਿਆਂ ਵਾਸਤੇ ਆ। ਤੇ ਸਾਰਾ ਕੁਝ ਬਿਨਾਂ ਪੈਸਿਆਂ ਤੋਂ ਆ। ਦੋ ਹਜ਼ਾਰ ਰੁਪਏ ਮੈਥੋਂ ਫੀਸ ਲਈ ਜਾਣੇ ਤੇ ਜੇ ਆਪਾਂ ਦੇਖੀਏ ਨਾ ਕਮਰਸ਼ੀਅਲ ਕੰਮ ਦੇ ਹਿਸਾਬ ਨਾਲ ਤਾਂ ਹਜ਼ਾਰ ਰੁਪਏ ਦਾ ਕਮਰਾ ਤੇ ਦੋ ਟਾਈਮ ਦੀ ਰੋਟੀ ਪੰਜ ਸੌ ਰੁਪਏ ਦੀ, ਪੰਦਰਾਂ ਸੌ ਰੁਪਈਆ ਤੇ ਇਹਨੇ ਆਈਂ ਲਾਤਾ। ਹੁਣ ਆਪਾਂ ਚੱਲਦੇ ਹਾਂ, ਇੱਥੇ ਇੱਕ ਪੁਰਾਣਾ ਮੰਦਿਰ ਆ ਅਮਰਤੇਸ਼ਵਰ ਦੇਖਣ। ਇੱਥੋਂ ਹੈਗਾ ਉਹ ਪੰਜ ਛੇ ਕਿਲੋਮੀਟਰ ਬਾਅਦ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਸੁਨੀਲ ਕਿੱਧਰ ਗਿਆ? तू मेरे को यही मिलेंगे?
हाँ, यही।
मैं मंदिर होकर आता हूँ फिर, ठीक है? ओके। हाँ हाँ, ਓਕੇ। ਇੱਥੇ ਦੋ ਤਿੰਨ ਟਰੈਕ ਹੋਰ ਨੇ, ਰਤਨਗੜ੍ਹ ਆ, ਦੋ ਤਿੰਨ ਟਰੈਕ ਹੋਰ ਨੇ ਇੱਥੇ, ਪਰ ਇਹ ਸਾਰੇ ਟਰੈਕ ਨਾ ਮਾਨਸੂਨ 'ਚ ਕਰਨ ਵਾਲੇ ਨੇ, ਤਾਂ ਇਸੇ ਲਈ ਆਪਾਂ ਇਹ ਕੈਂਸਲ ਕਰਤੇ ਕਿ ਹੁਣ ਨਹੀਂ ਕਰਦੇ ਕਿ ਟਰੈਕ ਮਾਨਸੂਨ 'ਚ ਹੀ ਕਰਾਂਗੇ। ਜੇ ਹੁਣ ਜਾਂਦੇ ਰਹੇ ਟਰੈਕ ਕਰਿਆ ਏ ਤਾਂ ਫਿਰ ਮਾਨਸੂਨ 'ਚ ਆਉਣ ਨੂੰ ਦਿਲ ਨਹੀਂ ਕਰਦਾ। ਫਰੇਮ 'ਚ ਆਪਾਂ ਨੂੰ ਜਿਹੜੀਆਂ ਪਹਾੜੀਆਂ ਦਿਸੀ ਜਾਂਦੀਆਂ ਨਾ, ਉਹ ਬਹੁਤ ਦੂਰ ਦੂਰ ਤੱਕ, ਉਹ ਅਲੰਗ, ਮਲੰਗ, ਕਲੰਗ ਤਿੰਨ ਪਹਾੜੀਆਂ ਨੇ ਤੇ ਇਹਨਾਂ ਦਾ ਦੋ ਦਿਨਾਂ ਦਾ ਟਰੈਕ ਆ। ਇੱਧਰ ਕੀ ਆ? ਅੱਛਾ, ਝੀਲ ਦਿਖਦੀ ਇੱਥੋਂ ਵੀ ਸਾਰੀ ਭੰਡਾਰਧਾਰਾ ਵਾਲੀ। ਚਾਲੀ ਪੰਤਾਲੀ ਕਿਲੋਮੀਟਰ ਵਾਟ ਦਾ ਘੇਰਾ ਇਸ ਝੀਲ ਦਾ, ਭੰਡਾਰਧਾਰਾ ਇਹਦਾ ਨਾਮ ਆ। ਤੇ ਇਹਦੇ ਆਸੇ-ਪਾਸੇ ਬਹੁਤ ਥਾਵਾਂ ਨੇ ਦੇਖਣ ਵਾਲੀਆਂ।
ਦਸ ਦਿਨ ਇੱਥੇ ਵਧੀਆ ਲੱਗ ਸਕਦੇ ਆ ਜੇ ਤੁਸੀਂ ਘੁੰਮਣਾ ਨਾ, ਦਸਾਂ ਦਿਨਾਂ ਦਾ ਤੁਹਾਡਾ ਟੂਰ ਹੋਵੇ ਤਾਂ ਬਹੁਤ ਸੋਹਣੀ ਜਗ੍ਹਾ ਹੈ। ਗਰੀਨਰੀ ਵੀ ਆ, ਪਹਾੜ ਵੀ ਆ, ਝੀਲਾਂ ਵੀ ਆ, ਰਹਿਣ ਦੇ ਲਈ ਸੁਵਿਧਾ ਵੀ ਪੂਰੀ ਆ। ਸਸਤਾ ਮਹਿੰਗਾ ਹਰੇਕ ਤਰ੍ਹਾਂ ਦਾ ਹੋਟਲ, ਖਾਣਾ ਪੀਣਾ ਹੈਗਾ ਇੱਥੇ। ਰਤਨਗੜ੍ਹ ਪਿੰਡ ਇੱਥੋਂ ਸਾਢੇ ਤਿੰਨ ਚਾਰ ਕਿਲੋਮੀਟਰ ਵਾਟ ਰਹਿ ਗਿਆ। ਉੱਥੇ ਹੀ ਉਹ ਮੰਦਿਰ ਆ ਅਮਰਤੇਸ਼ਵਰ। ਦਸਾਂ ਕੁ ਮਿੰਟਾਂ 'ਚ ਪਹੁੰਚਦੇ ਆਪਾਂ ਮੰਦਿਰ। ਮੰਦਿਰ ਦੇਖ ਕੇ ਤੇ ਫਿਰ ਆਪਾਂ ਵਾਪਸੀ ਕਰਾਂਗੇ, ਕਿਉਂਕਿ ਅੱਗੋਂ ਰਾਹ ਹੋਰ ਬਹੁਤ ਜ਼ਿਆਦਾ ਮਾੜਾ ਇਹਦੇ ਨਾਲੋਂ ਵੀ। ਸਥਾਨਕ ਲੋਕਾਂ 'ਚ ਕਿਸੇ ਚੀਜ਼ ਦੇ ਪ੍ਰਤੀ ਕਿੰਨੀ ਸ਼ਰਧਾ, ਕਿੰਨਾ ਸਤਿਕਾਰ ਆ, ਉਹ ਇਹੋ ਜਿਹੀਆਂ ਚੀਜ਼ਾਂ ਤੋਂ ਪਤਾ ਲੱਗਦਾ। ਹੋਟਲਾਂ ਦੇ ਨਾਮ, ਗੱਡੀਆਂ ਦੇ ਨਾਮ, ਇੱਥੇ ਲਿਖਿਆ ਹੋਇਆ ਅਮਰਤੇਸ਼ਵਰ। ਬਲੈਰੋ ਗੱਡੀ ਆ, ਇਹਦੇ ਅਗਲੇ ਪਾਸੇ ਲਿਖਿਆ ਹੋਇਆ ਅਮਰਤੇਸ਼ਵਰ। ਬਹੁਤ ਸਾਰੇ ਹੋਟਲ ਆ, ਉਹਨਾਂ 'ਤੇ ਵੀ ਲਿਖਿਆ ਹੋਇਆ ਅਮਰਤੇਸ਼ਵਰ ਹੋਟਲ। ਜਿਹੜੇ ਇਲਾਕੇ 'ਚ ਆਪਾਂ ਹੋਈਏ, ਉੱਥੋਂ ਦੀਆਂ ਕੋਈ ਧਾਰਮਿਕ ਥਾਵਾਂ ਹੋਣ ਜਾਂ ਹੋਰ ਮਸ਼ਹੂਰ ਥਾਵਾਂ ਹੋਣ, ਉਹਨਾਂ ਦੇ ਨਾਮ 'ਤੇ ਹੋਟਲਾਂ ਦੇ ਨਾਮ ਆਮ ਹੀ ਹੁੰਦੇ ਆ ਅਤੇ ਦੱਸ ਦਿੰਦੇ ਆ ਕਿ ਇੱਥੇ ਕਿਹੜੀ ਚੀਜ਼ ਆ ਜਿਹਦੇ ਪ੍ਰਤੀ ਲੋਕਾਂ ਦੀ ਸ਼ਰਧਾ, ਲੋਕਾਂ ਦਾ ਸਤਿਕਾਰ ਆ। ਆਪਾਂ ਪਿੰਡ ਪਹੁੰਚ ਗਏ ਹਾਂ। ਇਹ ਰਤਨਾਵਾੜੀ ਆ ਪਿੰਡ ਦਾ ਨਾਮ, ਰਤਨਗੜ੍ਹ ਹੋਮ ਸਟੇ। ਰਤਨਗੜ੍ਹ ਹੈਗਾ ਟਰੈਕ ਦਾ ਨਾਮ ਤੇ ਸ਼ਾਇਦ ਮਤਲਬ ਆਪਾਂ ਮੰਦਰ ਹੀ ਪਹੁੰਚ ਗਏ ਯਾਰ। ਕੁੱਤਿਆ ਕੁੱਤਿਆ ਵੱਢੀਂ ਨਾ ਮੈਨੂੰ ਵੇਖੀ। ਅਮਰਤੇਸ਼ਵਰ ਮੰਦਰ ਯਹੀ ਹੈ, ਆਗੇ ਹੈ। ਜਗ੍ਹਾ ਇਹ ਵੀ ਕੋਈ ਪੁਰਾਣੀ ਆ, ਪਰ ਇਹ ਆਪਾਂ ਵਾਪਸੀ ਤੇ ਦੇਖਦੇ ਹਾਂ। ਪਹੁੰਚ ਗਏ ਜੀ ਆਪਾਂ ਮੰਦਰ ਸ਼੍ਰੀ ਅਮਰਤੇਸ਼ਵਰ ਦੇਵਸਥਾਨ ਰਤਨਵਾੜੀ। ਰਤਨਵਾੜੀ ਬਰੈਕਟ 'ਚ ਲਿਖਿਆ ਹੋਇਆ ਰਤਨਗੜ੍ਹ। ਮੋਟਰਸਾਈਕਲ ਲਾਈਏ ਕਿਤੇ ਟਿਕਾਣੇ ਤੇ। ਡਰੋਨ ਤੇ ਕੈਮਰਾ, ਦਾਰੂ ਸਿਗਰਟ ਤੇ ਕੈਂਪਿੰਗ, ਇਹ ਸਾਰਾ ਕੁਝ ਮਨਾ। ਇੱਥੇ ਤਾਂ ਇਤਿਹਾਸ ਲਿਖਿਆ ਹੋਇਆ, ਪਰ ਇਹ ਮਰਾਠੀ 'ਚ ਲਿਖਿਆ। ਬਾਰ੍ਹਵੀਂ ਤੇ ਤੇਰ੍ਹਵੀਂ ਸਦੀ ਦਾ ਮੰਦਿਰ ਹੈ ਇਹ। ਇਹਦਾ ਸਾਈਜ਼ ਹੈਗਾ ਇਕਾਹਠ ਗੁਣਾ ਛੱਤੀ ਮੀਟਰ। ਭਗਵਾਨ ਸ਼ਿਵ ਦਾ ਮੰਦਿਰ ਹੈ ਇਹ।
ਇੱਥੇ ਬਹੁਤ ਸੋਹਣੀਆਂ ਮੂਰਤੀਆਂ ਬਣੀਆਂ ਹੋਈਆਂ ਨੇ। ਆਹ ਸ਼ਾਇਦ ਮੈਨੂੰ ਲੱਗਦਾ ਭਗਵਾਨ ਗਣੇਸ਼ ਦੀ ਮੂਰਤੀ ਬਣੀ ਹੋਈ ਆ। ਨੰਦੀ। ਸ਼ਾਇਦ ਕੁਝ ਮੂਰਤਾਂ ਜਿਹੜੀਆਂ ਉੱਪਰੋਂ ਟੁੱਟੀਆਂ ਹੋਈਆਂ ਨੇ, ਤਾਂ ਕਰਕੇ ਨਾ ਪ੍ਰੋਪਰ ਆਪਾਂ ਨੂੰ ਦਿਖ ਨਹੀਂ ਰਹੀਆਂ। ਪਹਿਲਾਂ ਆਪਾਂ ਮੱਥਾ ਟੇਕੀਏ। ਮੰਦਿਰ ਦੇ ਵਿੱਚ ਪਾਣੀ ਭਰਿਆ ਹੋਇਆ ਔਰ ਇਹਦੇ ਥੱਲੇ ਸ਼ਿਵਲਿੰਗ ਬਣਿਆ ਹੋਇਆ, ਜਿੰਦਰਾ ਲੱਗਿਆ ਹੋਇਆ। ਉੱਧਰੋਂ ਬਾਹਰ ਬੰਦ ਆ, ਇੱਧਰ ਦੇ ਆਪਾਂ ਅੰਦਰ ਆ ਸਕਦੇ ਆ ਮੰਦਿਰ ਦੇ ਵਿੱਚ। ਸਦੀਆਂ ਪੁਰਾਣੀਆਂ ਚੀਜ਼ਾਂ ਨੇ ਇਹ। ਮੰਦਿਰ ਦੇ ਵਿੱਚ ਚਾਰ ਵੱਡੇ ਪਿੱਲਰ ਨੇ ਇਹਦੇ ਨਾਲ ਦੇ, ਦੋ ਪਿੱਲਰ ਇਹ ਮੁੱਖ ਬਣੇ ਹੋਏ ਆ ਦਰਵਾਜ਼ੇ ਦੇ। ਉੱਪਰ ਇੱਥੇ ਮੂਰਤਾਂ ਬਣੀਆਂ ਹੋਈਆਂ ਨੇ। ਜਿਵੇਂ ਤੋਂ ਪਹਿਲਾਂ ਆਪਾਂ ਮੱਧ ਪ੍ਰਦੇਸ਼ 'ਚ ਤੇ ਗੁਜਰਾਤ 'ਚ ਪੁਰਾਣੇ ਮੰਦਿਰ ਦੇਖੇ ਆ ਨਾ, ਇਹ ਵੀ ਉਸੇ ਤਰ੍ਹਾਂ ਦਾ ਹੀ ਆ। ਇਹਦੇ 'ਚ ਨਾ ਕੋਈ ਚੂਨਾ, ਸੀਮਿੰਟ, ਬਜਰੀ ਕਿਸੇ ਚੀਜ਼ ਦਾ ਵੀ ਉਪਯੋਗ ਨਹੀਂ ਕੀਤਾ ਗਿਆ, ਕੁਛ ਨਹੀਂ ਵਰਤਿਆ, ਸਿਰਫ ਲੌਕ ਸਿਸਟਮ ਆ। ਪੱਥਰ ਦੇ ਵਿੱਚ ਪੱਥਰ ਫਸਾ ਕੇ ਪੂਰਾ ਮੰਦਿਰ ਬਣਾਇਆ ਹੋਇਆ ਇਹ। ਇਹ ਸਾਰਾ ਮੰਦਿਰ ਉੱਪਰ ਇਹਦੀ ਜਿਹੜੀ ਆਹ ਸ਼ਿਖਰ ਆ, ਇਹਦੇ ਨਾਲ ਲੌਕ ਕੀਤਾ ਹੋਇਆ। ਇਹ ਆਹ ਚੀਜ਼ ਆ ਜਿਹੜੀ, ਜੇ ਉੱਪਰੋਂ ਇਹਨੂੰ ਖੋਲ੍ਹ ਲਈਏ ਤਾਂ ਸਾਰਾ ਮੰਦਿਰ ਖੁੱਲ੍ਹ ਜੂਗਾ। ਇਹ ਥੱਲਿਓਂ ਸ਼ੁਰੂ ਕੀਤਾ ਹੋਇਆ ਬਣਾਉਣਾ, ਉੱਪਰ ਜਾ ਕੇ ਪ੍ਰੋਪਰ ਲੌਕ ਕੀਤਾ ਹੋਇਆ ਉਹਦੇ ਨਾਲ।
ਝੋਨਾ ਵੱਢੀ ਜਾਂਦੇ ਆ ਸੱਜਣ, ਪੂਰਾ ਪਰਿਵਾਰ ਲੱਗਿਆ ਹੋਇਆ। ਇਹ ਸਾਹਮਣੇ ਮੰਦਿਰ ਆ ਜਿਹੜਾ ਆਪਾਂ ਹੁਣ ਦੇਖਿਆ, ਤੇ ਮੰਦਿਰ ਦੇ ਨਾਲ ਹੀ ਇੱਧਰ ਇਹ ਬਹੁਤ ਪੁਰਾਣਾ ਤਲਾਬ ਆ, ਮੰਦਿਰ ਵੇਲੇ ਦਾ ਹੀ ਆ। ਜਦੋਂ ਇਹ ਮੰਦਿਰ ਬਣਿਆ ਉਦੋਂ ਮਗਰ ਪਤਾ ਨਹੀਂ ਕਿੰਨੇ ਵਾਰ ਇੱਥੋਂ ਪਿੰਡ ਢਾਏ ਹੋਣੇ ਤੇ ਕਿੰਨੀ ਵਾਰ ਬਣੇ ਹੋਣੇ ਆ। ਜਿਹੜੇ ਹਿਸਾਬ ਨਾਲ ਤਲਾਬ ਆ, ਤੇ ਇਹ ਵੀ ਲੱਗਦਾ ਕਿ ਉਸ ਸਮੇਂ ਸ਼ਾਇਦ ਇਹ ਸਾਰਾ ਏਰੀਆ ਮੰਦਿਰ ਦਾ ਹੀ ਹੋਊਗਾ। ਹੁਣ ਉਹ ਥੋੜ੍ਹੀ ਜਿਹੀ ਜਗ੍ਹਾ ਰਹਿ ਗਈ ਉੱਥੇ ਮੰਦਿਰ ਦੀ। ਪਾਣੀ ਇਹਦਾ ਪੂਰਾ ਸਾਫ਼ ਪਾਣੀ ਆ। ਮੱਛੀਆਂ ਫਿਰਦੀਆਂ ਵਿੱਚ। ਪੁਰਾਣੇ ਸਮਿਆਂ 'ਚ ਪਹਿਲਾਂ ਆਪਣੇ ਪੰਜਾਬ 'ਚ ਜਿਹੜੀਆਂ ਡਿੱਗੀਆਂ ਹੁੰਦੀਆਂ ਸੀਗੀਆਂ ਸਾਂਝੀਆਂ, ਪਿੰਡਾਂ ਦੇ ਪਾਣੀ ਪੀਣ ਲਈ ਪੱਟੀਆਂ ਹੁੰਦੀਆਂ ਸੀਗੀਆਂ, ਉਹਨਾਂ 'ਚ ਸਾਰਾ ਪਾਣੀ ਐਵੇਂ ਸਾਫ਼ ਸੁਥਰਾ ਹੁੰਦਾ ਸੀ। ਤੇ ਹੁਣ ਜਦੋਂ ਦੀ ਸੇਮ ਆਈ ਆ, ਉਦੋਂ ਬਾਅਦ ਪਾਣੀ ਖਰਾਬ ਹੋਇਆ। ਰਤਨਗੜ੍ਹ ਦਾ ਟਰੈਕ ਇੱਥੋਂ ਸ਼ੁਰੂ ਹੁੰਦਾ, ਇਸ ਪਿੰਡ ਤੋਂ ਵੀ ਸ਼ੁਰੂ ਹੁੰਦਾ, ਇੱਥੋਂ ਵੀ, ਤੇ ਜਿੱਧਰੋਂ ਆਪਾਂ ਸਾਂਦਨ ਵੈਲੀ ਵਾਲਾ ਕੀਤਾ ਉੱਥੋਂ ਵੀ ਸ਼ੁਰੂ ਹੁੰਦਾ। ਇੱਕ ਪਾਸੇ ਚੜ੍ਹ ਕੇ ਤੁਸੀਂ ਦੂਜੇ ਪਾਸੇ ਉਤਰ ਸਕਦੇ ਹੋ। ਇਹ ਟਰੈਕ ਆਪਾਂ ਮਾਨਸੂਨ 'ਚ ਹੀ ਕਰਾਂਗੇ, ਓਨਾ ਚਿਰ ਕਰਨ ਦਾ ਕੋਈ ਫਾਇਦਾ ਨਹੀਂ। ਹੁਣ ਤਾਂ ਘਾਹ ਵੀ ਸੁੱਕਿਆ ਪਿਆ ਤਾਂ ਉੱਤੇ। ਜਿੱਥੋਂ ਆਪਾਂ ਇਹ ਟਰੈਕ ਸ਼ੁਰੂ ਕੀਤਾ ਸੀ ਨਾ ਸਾਂਦਨ ਵੈਲੀ ਵਾਲਾ, ਇਸ ਪਿੰਡ ਦਾ ਨਾਮ ਹੈਗਾ ਸਾਮਰਦ। ਸਾਮਰਦ ਪਿੰਡ ਆ ਤੇ ਸਾਂਦਨ ਵੈਲੀ ਟਰੈਕ ਆ। ਹੁਣ ਆਪਾਂ ਇੱਧਰੋਂ ਜਾਣਾ ਘਾਟ ਘਰ ਤੇ ਕੋਕਣ ਕੰਡਾ। ਇਹ ਵੀ ਬਸ ਇਸੇ ਜਿਹੜੀ ਇਹ ਝੀਲ ਬਣੀ ਆ ਉਹਦਾ ਕਿਨਾਰਾ ਜਿਹਾ ਹੀ ਆ ਸਾਂਦਨ ਦਰੀ। ਸੁਨੀਲ ਸੁਨੀਲ ਭਈਆ ਆ ਗਿਆ। कैसे हो आप? जाएंगे हमारे साथ या हम अकेले जाएं?
अभी तुम अकेले जाओ, अभी अभी निकलने वाले हैं ना, और ड्रोन नहीं उड़ाने देते।
हाँ हाँ, नहीं उड़ाने देते उधर। हाँ, अभी मैं कोकन घाट और उधर जाकर फिर वापस जाता हूँ, ठीक है?
हरिश्चंद्र जाने वाले,
हरिश्चंद्र नहीं जाना, मैं अभी नासिक जाऊँगा, नासिक से आगे हरिहर फोर्ट। तो ठीक है, फिर मिलते हैं, ठीक है?
जाओ आराम, चलो हैप्पी जर्नी,
ओके, हाँ ज़रूर।
मिलते हैं, जाओ आराम से।
हाँ जी हाँ जी। ਆਹ ਲੋਕੇਸ਼ਨ ਵੀ ਇੱਥੋਂ ਦੀ ਮੇਨ ਅਟਰੈਕਸ਼ਨ ਆ। ਝੀਲ ਦੇ ਦੋਨੇ ਪਾਸੇ, ਪੁਲ ਤੇ ਦੋਨੇ ਪਾਸੇ ਇਹਦੇ ਪਾਣੀ।
ਭੰਡਾਰਦਾਰਾ ਬਹੁਤ ਖੂਬਸੂਰਤ ਜਗ੍ਹਾ, ਜੇਕਰ ਤੁਸੀਂ ਪਰਿਵਾਰ ਦੇ ਨਾਲ ਵੀ ਘੁੰਮਣ ਆਉਣਾ ਤਾਂ ਦਸ ਬਾਰਾਂ ਦਿਨ ਇੱਥੇ ਵਧੀਆ ਸੋਹਣੇ ਤਰੀਕੇ ਨਾਲ ਬਤੀਤ ਹੋ ਸਕਦੇ ਆ। ਸਾਹਮਣੇ ਮੋਟਰਸਾਈਕਲ ਖੜਾ, ਉਹ ਬਾਈ ਕੋਲੇ ਚੱਲੀਏ ਤੇ ਉਹ ਤੋਂ ਪੁੱਛਦੇ ਆ ਵੀ ਹੋਰ ਜਗ੍ਹਾ ਇੱਥੇ ਕਿਹੜੀ ਹੈ ਦੇਖਣ ਦੁੱਖਣ ਵਾਲੀ, ਕਿਉਂਕਿ ਨਾਸਿਕ ਤਾਂ ਆਪਣਾ ਘੰਟੇ ਸਵਾ ਘੰਟੇ ਦਾ ਰਾਹ ਹੀ ਆ। क्या
शूट किधर लेने का है?
क्या
शूट लेने का है क्या?
नहीं, मैं तो घूमने आया था, वैसे देखने आया था।
इधर से निकलने जाने का है?
नहीं, उधर भी जाना है घाटघर।
घाटघर जाने का
हाँ, इधर से आगे है और अच्छा देखने वाला।
है। रात को दिखाया था ना ये।
हाँ हाँ, चल वही चलते हैं फिर। ठीक है, सुनील अपने मगर ही आ गया। क्या? चल चलो। ਅਲੰਗ ਮਲੰਗ ਕਲੰਗ, ਤਿੰਨ ਮਸ਼ਹੂਰ ਪਹਾੜੀਆਂ ਇੱਥੋਂ ਦੀਆਂ, ਉੱਚੀਆਂ ਨੇ ਤਾਂ ਕਰਕੇ ਜਿਹੜੇ ਪਾਸੇ ਮਰਜ਼ੀ ਮੁੜ ਜਾਈਏ ਆਪਣੇ ਸਾਹਮਣੇ ਹੀ ਰਹਿੰਦੀਆਂ ਇਹ। ਏ ਐਮ ਕੇ ਟਰੈਕ ਦਾ ਨਾਮ। अभी फिर हम सितंबर में आएंगे, ठीक है? अगस्त और सितंबर में, तब फूल रहते हैं ना इधर। हाँ, तो रतनबड़ी भी तभी करेंगे, एम के भी करेंगे उस टाइम। हाँ, पूरे करेंगे इस वाले। ठीक है, हाँ भैया, thank you thank you ਭਰਾ ਮੇਰੇ, ਧੰਨਵਾਦ। ਅਗਸਤ ਤੇ ਸਤੰਬਰ ਦੇ ਮਹੀਨੇ 'ਚ ਵਿੱਚ ਆਹ ਰਾਹ ਫੁੱਲਾਂ ਨਾਲ ਭਰਿਆ ਹੁੰਦਾ ਪੂਰਾ। ਦੋਨੇ ਪਾਸੇ ਇਹਦੇ ਪਾਣੀ ਆ ਤੇ ਜਿੱਥੇ ਹੁਣ ਸੁੱਕਿਆ ਘਾਹ ਨਾ, ਇੱਥੇ ਫੁੱਲ ਖਿੜੇ ਹੁੰਦੇ ਆ। ਜਗ੍ਹਾ ਤਾਂ ਹੁਣ ਵੀ ਬਹੁਤ ਸੋਹਣੀ ਆ ਇਹ। ਝੀਲ ਲੰਘਣ ਤੋਂ ਬਾਅਦ ਚਾਰ ਪੰਜ ਕਿਲੋਮੀਟਰ ਵਾਟੇ ਸੰਘਣਾ ਜੰਗਲ ਆਊਗਾ ਪੂਰਾ। ਵੈਸੇ ਤਾਂ ਸਾਰਾ ਹੀ ਇਹ ਫੋਰੈਸਟ ਵਾਲਿਆਂ ਦਾ ਹੀ ਆ ਇਲਾਕਾ ਜਿੰਨਾ ਵੀ ਹੈਗਾ ਭੰਡਾਰਦਾਰਾ ਸਾਰਾ। ਜਿਹੜੀ ਕੱਲ੍ਹ ਪਰਚੀ ਕੱਟੀ ਸੀ ਪਚਵੰਜਾ ਰੁਪਏ, ਉਹ ਫੋਰੈਸਟ ਡਿਪਾਰਟਮੈਂਟ ਵਾਲਿਆਂ ਨੇ ਕੱਟੀ ਸੀ। ਝੀਲ ਦੇ ਦੁਆਲੇ ਬਾਰਾਂ ਤੇਰਾਂ ਪਿੰਡ ਵਸੇ ਹੋਏ ਆ ਨਿੱਕੇ ਨਿੱਕੇ। ਕੱਲ੍ਹ ਆਪਾਂ ਇੱਥੋਂ ਮੁੜੇ ਸੀਗੇ ਸਾਂਦਨ ਵੈਲੀ ਵੱਲ, ਹੁਣ ਆਪਾਂ ਜਾਂਦੇ ਹਾਂ ਘਾਟ ਘਰ, ਘਾਟ ਘਰ ਤੇ ਕੋਕਣ ਕੜਾ। ਹੁਣ ਪਹੁੰਚ ਗਏ ਆਪਾਂ ਘਾਟ ਘਰ। ਇੱਥੇ ਪਾਰਕਿੰਗ ਬਣੀ ਹੋਈ ਆ, ਇੱਥੋਂ ਦਿਸਦੀ ਆ ਸਾਹਮਣੇ ਸਾਰੀ ਝੀਲ।
ਹੁਣ ਆਪਾਂ ਇੱਥੋਂ ਵਾਪਸ ਚੱਲਦੇ ਹਾਂ, ਭੰਡਾਰਦਾਰਾ ਚੋਂ ਬਾਹਰ ਨਿਕਲਦੇ ਹਾਂ, ਜਿੱਥੇ ਆਪਾਂ ਕੱਲ੍ਹ ਪਰਚੀ ਕਟਵਾਈ ਸੀਗੀ ਐਂਟਰੀ ਵੇਲੇ, ਉਸੇ ਗੇਟਵੇ ਦੀ ਆਪਣੀ ਵਾਪਸੀ ਹੋਊਗੀ। ਪੂਰਾ ਸਰਕਲ ਘੁੰਮ ਲਿਆ ਆਪਾਂ। ਇਹ ਭੰਡਾਰਦਾਰਾ ਸਰਕਟ ਮਸ਼ਹੂਰ ਆ ਘੁੰਮਣ ਫਿਰਨ ਦੇ ਲਈ, ਟੂਰਿਸਟ ਬਹੁਤ ਆਉਂਦੇ ਆ ਇੱਥੇ। ਧੰਨਵਾਦ। ਇੱਥੋਂ ਆ ਕੇ ਆਪਾਂ ਭੰਡਾਰਦਾਰਾ ਸਰਕਟ ਚੋਂ ਬਾਹਰ ਨਿਕਲ ਗਏ ਆ ਇਸ ਗੇਟ ਤੋਂ। ਹੁਣ ਆਪਾਂ ਬਾਹਰ ਕਿਤੇ ਢਾਬੇ 'ਤੇ ਰੁਕਦੇ ਹਾਂ, ਉੱਥੇ ਬੈਠ ਕੇ ਦੇਖਦੇ ਹਾਂ ਵੀ ਸਿੱਧਾ ਨਾਸਿਕ ਜਾਈਏ ਜਾਂ ਆਸੇ ਪਾਸੇ ਕੋਈ ਹੋਰ ਜਗ੍ਹਾ ਹੈਗੀ ਹੈ ਦੇਖਣ ਨੂੰ। ਚਾਰ ਕੁ ਕਿਲੋਮੀਟਰ ਬਾਅਦ ਜਾ ਕੇ ਆਪਾਂ ਮੇਨ ਹਾਈਵੇ 'ਤੇ ਚੜ੍ਹ ਜਾਂਗੇ। ਪਹੁੰਚ ਗਏ ਵੀ ਆਪਾਂ ਤ੍ਰਿੰਬਕੇਸ਼ਵਰ। ਇੱਥੇ ਹੁਣ ਗੇਟ ਬਣਿਆ ਕਿ ਉਦੋਂ ਪਤਾ ਨਹੀਂ ਮੋਟਰਸਾਈਕਲ ਜਾਣ ਦੇਣਗੇ ਕਿ ਨਹੀਂ ਜਾਣ ਦਿੰਦੇ, ਪਰ ਦੇਖਦੇ ਹਾਂ। ਭਿੱਜੀ ਜਾਂਦੇ ਆ ਮੈਨੂੰ ਵੀ ਕਿਤੇ। ਚਲੋ, ਤ੍ਰਿੰਬਕੇਸ਼ਵਰ ਮੰਦਰ। ਇੱਦੋਂ ਗਾਂਹ ਆਪਾਂ ਆਪਣਾ ਵਹੀਕਲ ਨਹੀਂ ਲਿਜਾ ਸਕਦੇ ਗੇ। ਇੱਥੇ ਆਪਾਂ ਨੂੰ ਪਾਰਕਿੰਗ 'ਚ ਲਾਉਣਾ ਪੈਣਾ। ਆ ਗਈ ਮਾਤਾ ਜੀ। ਹਾਂਜੀ, ठीक है जी, यहाँ पे किधर? यहाँ ठीक है। कितना पैसा पार्किंग का? कितना?
बड़ा गाड़ी है ना, सौ।
नहीं जी, फिर मैं वहाँ पर रोकता हूँ, फिर मैं इधर क्यों रोकूंगा सौ रुपये तो। पार्किंग की मोटरसाइकिल ਪੰਜਾਹ ਰੁਪਏ ਲਏ ਇਹਦੇ। ये देखना इधर, ऐसे इतना नहीं गिरेगा अगर। हाँ हाँ नहीं गिरेगा। ਮਾਤਾ ਕਹਿੰਦੀ ਪੈਸੇ ਵੀ ਲੜੇ, ਕਹਿੰਦੀ ਪਰੇ ਕਰਕੇ ਲਾ ਮੋਟਰਸਾਈਕਲ, ਸਾਡੇ ਜਵਾਕਾਂ ਦੇ ਨਾਲ ਡਿੱਗ ਪਏ ਕਿਤੇ। ਤ੍ਰਿੰਬਕੇਸ਼ਵਰ ਮੰਦਿਰ ਤੇ ਇੱਧਰ ਨਾਲ ਅੰਬੇਦਕਰ ਜੀ ਦਾ ਬੁੱਤ ਆ, ਪਾਰਕ ਬਣਿਆ ਹੋਇਆ ਇੱਥੇ। ਮੰਦਿਰ ਜਾਣ ਦੇ ਦੋ ਰਸਤੇ ਆ। ਜੇ ਤੁਸੀਂ ਵੈਸੇ ਮੱਥਾ ਟੇਕਣ ਜਾਣਾ ਨਾਰਮਲ ਤਾਂ ਤੁਹਾਡੀ ਵਾਰੀ ਆਊਗੀ ਤਿੰਨ ਘੰਟਿਆਂ 'ਚ, ਨਹੀਂ ਤਾਂ ਫਿਰ ਦੋ ਸੌ ਰੁਪਈਏ ਦਾ ਪਾਸ ਬਣਦਾ। ਪਾਸ ਬਣਾਓ ਤੇ ਸਿੱਧਾ ਮੱਥਾ ਟੇਕਣ ਜਾਓ। ਸੋ ਆਪਾਂ ਦੇਖਦੇ ਹਾਂ ਉੱਥੇ ਮਾਹੌਲ ਕੀ ਆ। ਜੇ ਪਾਸ ਬਣਾਉਣਾ ਪਿਆ ਤਾਂ ਪਾਸ ਬਣਾਵਾਂਗੇ, ਕਿਉਂਕਿ ਮੈਂ ਪਹਿਲਾਂ ਇੱਕ ਵਾਰ ਮੁੜ ਕੇ ਗਿਆ ਭੀੜ ਦੇ ਕਰਕੇ। ਚਾਰ ਦਿਨ ਪਹਿਲਾਂ ਮੈਂ ਇੱਥੇ ਆਇਆ ਸੀ, ਉਦੋਂ ਮੈਂ ਸਵੇਰੇ ਆਇਆ ਸੀ ਨੌ ਕੁ ਵਜੇ, ਤਾਂ ਇੱਥੇ ਇੰਨੀ ਭੀੜ ਸੀ ਕਿ ਇੱਥੇ ਪੈਰ ਧਰਨ ਨੂੰ ਥਾਂ ਨਹੀਂ ਸੀ। ਤੇ ਮੰਦਿਰ ਦੇ ਵਿੱਚ ਜੇ ਆਪਾਂ ਮੱਥਾ ਟੇਕਦੇ ਆਪਣੀ ਪੂਰੀ ਦਿਹਾੜੀ ਲੱਗ ਜਾਣੀ ਸੀ। ਤਾਂ ਉਦੋਂ ਮੈਂ ਵਾਪਸ ਮੁੜ ਗਿਆ ਸੀਗਾ। ਅੱਜ ਦੁਬਾਰੇ ਨਾਸਿਕ ਜਾਂਦੇ ਰਸਤੇ 'ਚ ਮੈਂ ਥੋੜ੍ਹਾ ਜਿਹਾ ਵਲ ਪਾਇਆ, ਪੱਚੀ ਤੀਹ ਕਿਲੋਮੀਟਰ ਵੜਦਾ, ਫਿਰ ਇੱਧਰ ਦੀ ਆ ਗਿਆ। ਇੱਥੇ ਦੇਣਗੀ ਦਰਸ਼ਨ ਪਾਸ ਕਾਊਂਟਰ ਤ੍ਰਿੰਬਕੇਸ਼ਵਰ ਪਹੁੰਚ ਤਾਂ ਗਏ ਆਪਾਂ, ਪਰ ਮੈਂ ਲਾ ਲਿਆ ਹਿਸਾਬ ਜਿਹਾ ਵੀ ਹੁਣ ਪਾਸ ਲੈਣ ਦਾ ਫਾਇਦਾ ਨਹੀਂ ਕੋਈ। ਮੰਦਿਰ ਤੋਂ ਵਾਹਵਾ ਦੂਰ ਆ ਗਏ ਆਪਾਂ, ਤੇ ਉਧਰੋਂ ਮੰਦਿਰ ਪਹੁੰਚਣਾ ਉਧਰੋਂ ਦਿਨ ਛਿਪ ਜਾਊਗਾ। ਹੁਣ ਆਪਾਂ ਸਵੇਰੇ ਪਹਿਲਾਂ ਸੁਬਾਹ ਜਾਵਾਂਗੇ ਟਰੈਕਿੰਗ ਕਰਨ ਵਾਸਤੇ, ਨੌ ਵਜੇ ਮੰਦਿਰ ਖੁੱਲ੍ਹਦਾ ਤੇ ਸਵੇਰੇ ਨੌ ਵਜੇ ਮੱਥਾ ਟੇਕਾਂਗੇ ਪਾਸ ਲੈ ਕੇ। ਉਹ ਤਾਂ ਦੇਖਣਾ ਹੀ ਆ, ਮਤਲਬ ਮੈਨੂੰ ਤਾਂ ਮੇਨ ਦੇਖਣ ਦੀ ਕਿਉਰਿਓਸਿਟੀ ਆ। ਮੰਦਿਰ ਦੇਖ ਕੇ ਲੱਗਦਾ ਕਿ ਇਹ ਬਹੁਤ ਪੁਰਾਣਾ ਮੰਦਿਰ ਆ। ਦੂਜਾ ਮੰਦਿਰ ਆ ਜਿਹੜਾ ਉੱਥੇ ਜੋਤੀ ਲਿੰਗ ਆ, ਜੋਤਰੀ ਲਿੰਗ ਮੰਦਿਰ, ਇਹ ਵੀ ਉਨਾ ਹੀ ਪੁਰਾਣਾ, ਪਰ ਇਹਦਾ ਨਾਮ ਹੋਰ ਆ। ਤੇ ਸ਼ਹਿਰ ਦੇ ਵਿੱਚ ਵੈਸੇ ਸਥਾਨਕ ਮੰਦਿਰ। ਅਪਸਰਾਵਾਂ ਬਣੀਆਂ ਹੋਈਆਂ ਨੇ ਜਿਹੜੀਆਂ ਕਿ ਪੰਜੇਬਾਂ ਪਾ ਰਹੀਆਂ ਆਪਣੇ ਪੈਰਾਂ ਦੇ ਵਿੱਚ।
ਇਹ ਵੀ ਭਗਵਾਨ ਸ਼ਿਵ ਜੀ ਦਾ ਹੀ ਇੱਕ ਅਵਤਾਰ ਆ। ਆਪਾਂ ਇੱਧਰ ਅੰਦਰ ਚੱਲਦੇ ਹਾਂ, ਲੋਕ ਮੱਥਾ ਟੇਕਣ ਆਏ ਹੋਏ ਆ ਮੰਦਿਰ ਦੇ ਵਿੱਚ। ਦਫ਼ਤਰ 'ਚ ਜਾ ਕੇ ਪਰਚੀ ਲੈਣੀ ਹੈ ਤਾਂ ਦੋ ਸੌ ਰੁਪਏ ਦੀ ਹੈ, ਜੇ ਤੁਸੀਂ ਬਾਰਕੋਡ ਸਕੈਨ ਕਰਨਾ ਤਾਂ ਚਾਰ ਸੌ ਰੁਪਈਆ ਵੀ ਆਈ ਪੀ ਪਾਸ ਦਾ। ਹੁਣ ਆਪਾਂ ਕਮਰਾ ਲੱਭਦੇ ਹਾਂ ਵਾਪਸ ਆਪਣਾ ਕਮਰੇ 'ਚ ਜਾਂਦੇ ਹਾਂ। ਹੋਟਲ ਮੈਂ ਆਨਲਾਈਨ ਦੇਖ ਲਿਆ ਇੱਕ, ਸਵੇਰੇ ਆਵਾਂਗੇ ਸਦਿਆਂ। ਤ੍ਰਿੰਬਕੇਸ਼ਵਰ ਸਨਾਤਨੀ ਧਰਮ ਦਾ ਇੱਕ ਬਹੁਤ ਵੱਡਾ ਤੀਰਥ ਸਥਾਨ ਆ। ਜੋਤਰੀਲਿੰਗ ਮੁੱਖ ਮੰਦਿਰ ਦਾ ਦਰਵਾਜ਼ਾ ਹੈ। ਇੱਧਰਲੇ ਪਾਸੇ ਉਹ ਸਾਹਮਣੇ ਮੰਦਿਰ ਆ। ਹੁਣ ਆਪਾਂ ਇਹ ਸਵੇਰੇ ਦੇਖਾਂਗੇ। ਤ੍ਰੰਬਕੇਸ਼ਵਰ ਸ਼ਹਿਰ ਦੇ ਵਿੱਚ ਇਹੋ ਜਿਹੇ ਛੋਟੇ ਛੋਟੇ ਮੰਦਿਰ ਬਹੁਤ ਨੇ। ਇਹਨਾਂ ਨੂੰ ਇੱਕ ਟਰਸਟ ਸੰਭਾਲਦਾ, ਇਹਨਾਂ ਦੀ ਸਾਰੀ ਦੇਖ ਰੇਖ ਉਸੇ ਟਰਸਟ ਦੁਆਰਾ ਹੁੰਦੀ ਆ। ਜਿਹੜਾ ਮੁੱਖ ਮੰਦਿਰ ਆ ਉੱਥੇ ਆਪਾਂ ਸਵੇਰੇ ਜਾਵਾਂਗੇ। ਹੁਣ ਆਪਾਂ ਸ਼ਹਿਰ ਦੇ ਉਹ ਨਿੱਕੇ ਨਿੱਕੇ ਮੰਦਿਰ ਦੇਖੀ ਜਾਂਦੇ ਆ ਜਿਹੜੇ ਆਪਾਂ ਆਸਾਨੀ ਨਾਲ ਦੇਖ ਸਕਦੇ ਆ, ਕਿਉਂਕਿ ਦਿਨ ਦਾ ਛਪਾ ਹੋ ਗਿਆ, ਬਸ ਹੋਰ ਅੱਧੇ ਅੱਧੇ ਘੰਟੇ ਤੱਕ, ਵੀਹ ਮਿੰਟ ਤੱਕ ਹਨੇਰਾ ਹੋ ਜਾਊਗਾ। ਚੱਲ ਬਈ ਦੇਖ ਸਿਆਂ, ਸਾਹਮਣੇ ਆ ਗਿਆ ਬਈ ਆਪਣਾ ਹੋਟਲ। ਤੇ ਹੁਣ ਆਪਾਂ ਰੋਡ ਨੂੰ ਕ੍ਰਾਸ ਕਰੀਏ, ਕੀ ਕੁਛ ਆ ਰਿਹਾ ਵੇਖੀ ਬਾਈ, ਵੇਖੀ ਬਾਈ, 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 ਬਾਈ। ਹੋਟਲ ਸਿਤਾਰਾ, ਤਾਰਾ ਔਰ ਸਿਤਾਰਾ, ਸਿਤਾਰਾ ਪਾਰਕਿੰਗ, ਪਾਰਕਿੰਗ।